ਇਹ ਜੰਗਲ ਵਰਗਾ ਇਲਾਕਾ ਹੈ ਤੇ ਤੁਹਾਨੂੰ ਇੱਕ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਜੇਕਰ ਇਸ ਸਾਰੇ ਦ੍ਰਿਸ਼ ਨੂੰ ਵੇਖਿਆ ਜਾਵੇ ਤਾਂ ਇੱਥੇ ਬਹੁਤ ਜ਼ਿਆਦਾ ਕਰੀਰ ਜੰਡਵਰਗੇ ਜੰਡੂਮਾ ਦਰਖਤ ਨੇ ਬਹੁਤ ਜ਼ਿਆਦਾ ਤੇ ਇਹ ਇਲਾਕਾ ਬਹੁਤ ਹੀ ਹੈਰਾਨ ਕਰਨ ਵਾਲੀ ਤਸਵੀਰ ਪੇਸ਼ ਹੋ ਰਹੀ ਹੈ ਤੁਹਾਡੇ ਸਾਹਮਣੇ ਵੇਖੋ ਤੁਹਾਨੂੰ ਜਾਣਕਾਰੀ ਅਸੀਂ ਜਿਹੜੀ ਦੇਣ ਜਾ ਰਹਿਆਂਗੇ ਇਹਦੇ ਬਾਰੇ ਕਮੈਂਟ ਕਰਕੇ ਤੁਸੀਂ ਫੈਸਲਾ ਸਾਡੇ ਦਰਸ਼ਕ ਜਿਹੜੇ ਨੇ ਉਹ ਖੁਦ ਕਰਨਗੇ ਕਿ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਉਸ ਤੋਂ ਰੂਬਰੂ ਕਰਉਣਾ ਇਹ ਮੀਡੀਆ ਦਾ ਕੰਮ ਹੈ ਤੇ ਤੁਹਾਨੂੰ ਦਿਖਾ ਰਹੇ ਆ ਇਸ ਵਕਤ ਜਿਉਣੇ ਮੋੜ ਦੀ ਕਹਾਣੀ ਸਾਰੇ ਇਕੱਲਾ ਇਕੱਲਾ ਪੰਜਾਬੀ ਜਾਣਦਾ ਤੇ ਉਸ ਜਿਉਣੇ ਮੋੜ ਦੇ ਨਾਲ ਨਾਲ ਅਹਿਮਦ ਡੋਗਰ ਇਹ ਕਿਰਦਾਰ ਵੀ ਇੱਕ ਬਹੁਤ ਇਸ ਦਾ ਵੀ ਇੱਕ ਨਾਮ ਹੈ ਤੇ ਇਹ ਡੋਗਰ ਦੀ ਇਥੇ ਕਬਰ ਬਣਾਈ ਗਈ ਹੈ ਜਿਹੜੀ ਪਿਛਲੇ ਦਿਨੀ ਬਣਾਈ ਗਈ ਹੈ ਤੇ ਇਥੋਂ ਦੇ ਹੀ ਮਿਸਤਰੀ ਨੇ ਤੇ ਦੱਸ ਦਈਏ ਕਿ ਇਹ ਜਿਹੜੀ ਕਬਰ ਹੈ ਇਸ ਨੂੰ ਅਮਰੀਕਾ ਦੇ ਇੱਕ ਸ਼ਖਸ ਨੇ ਇਥੇ ਜਿਹੜਾ ਖਰਚਾ ਹੈ ਉਹ ਉਹਨਾਂ ਨੇ ਕੀਤਾ ਹੈ ਦੱਸਿਆ ਜਾ ਰਿਹਾ ਹੈ ਲਗਭਗ 35000 ਦੇ ਲਗਭਗ ਇਥੇ ਖਰਚਾ ਕੀਤਾ ਗਿਆ ਤੇ ਇਹ ਬਣ ਕੇ ਤਿਆਰ ਹੈ ਇਥੇ ਡੋਗਰ ਦੀ ਕਬਰ ਤੇ ਦੱਸ ਦੇ ਕਿ ਜਿਹੜਾ ਜਿਉਣਾ ਮੋੜ ਸੀ ਉਹਦਾ ਭਰਾ ਸੀ ਕਿਸ਼ਨਾ ਜਿਹੜਾ ਇਸ ਦਾ ਬਹੁਤ ਖਾਸ ਯਾਰ ਸੀ ਤੇ ਇਹ ਜਿੱਥੇ ਵੀ ਕਿਤੇ ਲੁੱਟ ਕਰਦੇ ਸਨ ਤੇ ਲੁੱਟਿਆ ਹੋਇਆ ਮਾਲ ਆਪਸ ਵਿੱਚ ਵੰਡ ਲੈਂਦੇ ਸਨ ਪਰ ਇੱਕ ਵਾਰ ਅਜਿਹਾ ਕੀ ਹੋਇਆ ਕਿ ਡੋਗਰ ਦੀ ਨੀਅਤ ਜਿਹੜੀ ਆ ਉਸ ਦੇ ਵਿੱਚ ਕਹਿ ਲਈਏ ਫਰਕ ਪੈ ਗਿਆ ਡੋਗਰ ਦੀ ਨੀਅਤ ਬਦਲੀ ਤੇ ਉਹਨੇ ਕਿਸ਼ਨੇ ਨੂੰ ਜਿਉਣੇ ਦੇ ਭਰਾ ਨੂੰ ਪੁਲਿਸ ਨੂੰ ਫੜਾ ਦਿੱਤਾ ਤੇ ਉਸ ਤੋਂ ਬਾਅਦ ਜਦੋਂ ਕਿਸ਼ਨਾ ਕਾਲੇ ਪਾਣੀ ਚਲਾ ਗਿਆ ਤੇ ਜਦੋਂ ਉੱਥੋਂ ਪਤਾ ਲੱਗਦਾ ਬਾਅਦ ਚ ਕਾਫੀ ਸਮੇਂ ਬਾਅਦ ਜਿਉਣੇ ਨੂੰ ਕਿ ਉਸਦੇ ਭਰਾ ਨਾਲ ਇਹ ਕੁਝ ਹੋਇਆ ਤਾਂ ਉਹ ਜਦੋਂ ਜਿਉਣੇ ਨੂੰ ਪਤਾ ਲੱਗਦਾ ਤੇ ਜਿਉਣਾ ਫਿਰ ਅਹਿਮਦ ਡੋਗਰ ਨੂੰ ਮਾਰ ਕੇ ਆਪਣੇ ਭਰਾ ਦਾ ਬਦਲਾ ਲੈਂਦਾ ਤੇ ਇਹ ਸਾਰੀਆਂ ਇਹ ਤਸਵੀਰਾਂ ਨੇ ਇੱਥੇ ਪਹਿਲਾਂ ਅਸੀਂ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਦੱਸ ਦਈਏ ਕਿ ਜਿਹੜੀਆਂ ਪੁਰਾਣੀਆਂ ਵੀਡੀਓ ਨੇ एस पी मीडिया पंजाब पॉलिटिकल लाइव चैनल ਦੀਆਂ ਉਹ ਤੁਸੀਂ ਸਭ ਨੇ ਵੇਖਿਆ ਹੋਣਗੇ ਜਿਨ੍ਹਾਂ ਦੇ ਵਿੱਚ ਅਸੀਂ ਕਈ ਸਾਲਾਂ ਤੋਂ ਇਹ ਜਾਣਕਾਰੀ ਦਿੱਤੀ ਹੋਈ ਹੈ ਤੇ ਇੱਥੇ ਪਹਿਲਾਂ ਇਕੱਲਾ ਢੇਰ ਲੱਗਿਆ ਹੋਇਆ ਸੀਟਾਂ ਦਾ ਤੇ ਕੁਝ ਇਹ ਵਾਲੀ ਜਿਹੜੀ ਉਹ ਜਿਹੜੀ ਇੱਟ ਪਈ ਹੈ ਇਹ ਚੀਜ਼ਾਂ ਇੱਥੇ ਹੈਗੀਆਂ ਸਨ ਪਹਿਲਾਂ ਪਰ ਇਹ ਸਾਰਾ ਕੁਝ ਇਹ ਬਾਅਦ 'ਚ ਹੁਣ ਜਿਵੇਂ ਤਿਆਰ ਕੀਤਾ ਗਿਆ ਜਿਵੇਂ ਪੰਜਾਬ ਦੇ ਵਿੱਚ ਇੱਕ ਹੋਰ ਬੜੀ ਕਹਿ ਲਈਏ ਪੰਜਾਬੀਆਂ ਦਾ ਪੋਲਾ ਬਣ ਕੇ ਆ ਜਾ ਸਕਦਾ ਸਤਕਾਰ ਕਿਹਾ ਕਹਿ ਸਕਦੇ ਆ ਜਾਂ ਫਿਰ ਅਣਜਾਣੇ ਪੁਣੇ ਦੇ ਵਿੱਚ ਕੁਝ ਅਜਿਹਾ ਹੁੰਦਾ ਕਿ ਜਿੱਥੇ ਕਿਤੇ ਕਈ ਵਾਰ ਅਜਿਹੀਆਂ ਜਗ੍ਹਾ ਬਣ ਜਾਂਦੀਆਂ ਨੇ ਤਾਂ ਉੱਥੇ ਕਈ ਵਾਰੀ ਲੋਕ ਮੱਥੇ ਟੇਕਣ ਲੱਗ ਜਾਂਦੇ ਨੇ ਜਦੋਂ ਕਿ ਅ ਜੇ ਇਸ ਡੋਗਰ ਦੀ ਗੱਲ ਕੀਤੀ ਜਾਵੇ ਤਾਂ ਇਸ ਧਰਮ ਦੇ ਮੁਤਾਬਕ ਜਿਸ ਧਰਮ ਦੇ ਵਿੱਚੋਂ ਸੀ ਉਸ ਦੇ ਵਿੱਚ ਮੜੀਆਂ ਮਸਾਣਾ ਕਬਰਾਂ ਨੂੰ ਪੂਜਣਾ ਵਰਜਿਤ ਹੈ ਇਹਨਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਪੂਜਿਆ ਨਹੀਂ ਜਾਂਦਾ ਪੰਜਾਬੀ ਸੱਭਿਆਚਾਰ ਦੇ ਵਿੱਚ ਇੱਕ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਕਥਾ ਕਹਾਣੀਆਂ ਸੁਣਨ ਨੂੰ ਮਿਲਦੀਆਂ ਨੇ ਉੱਥੇ ਜਿਉਣਾ ਮੋੜ ਮਾਨਾ ਦਾ ਮੁੰਡਾ ਜੱਟ ਜਿਉਣਾ ਮੋੜ ਮਹਿਲਾ ਚੌਕ ਦੇ ਨੇੜੇ ਪਿੰਡ ਵੀ ਆ ਉਹਨਾਂ ਦਾ ਜਿਵੇਂ ਹੀ ਜਿਉਣੇ ਮੋੜ ਦਾ ਜ਼ਿਕਰ ਆਉਂਦਾ ਤਾਂ ਉਸ ਦੇ ਨਾਲ ਨਾਲ ਅਹਿਮਦ ਡੋਗਰ ਦਾ ਵੀ ਜ਼ਿਕਰ ਆਪਣੇ ਆਪ ਜ਼ੁਬਾਨ ਦੇ ਉੱਪਰ ਆ ਜਾਂਦਾ ਹੈ ਗੱਲ ਕੀਤੀ ਜਾਵੇ ਡੋਗਰ ਦੀ ਤਾਂ ਡੋਗਰ ਦੇ ਸਬੰਧ ਦੇ ਵਿੱਚ ਜਿਵੇਂ ਹਰਿਆਊ ਡਸਕਾ ਇਸ ਏਰੀਏ ਦੇ ਉਹ ਰਹਿਣ ਵਾਲੇ ਸਨ ਤੇ ਉਹਨਾਂ ਦੀ ਜਿਹੜੀ ਇਤਿਹਾਸਿਕ ਪੱਖ ਤੋਂ ਜਿਸ ਤਰ੍ਹਾਂ ਸੁਣਿਆ ਸੁਣਾਈਆਂ ਗੱਲਾਂ ਨੇ ਵੱਡੇ ਵਡੇਰੇ ਦੀਆਂ ਸੁਣਾਈਆਂ ਜਾਂਦੀਆਂ ਗੱਲਾਂ ਨੇ ਜਾਂ ਕਵੀਸ਼ਰ ਭੀਮਚੰਦ ਉਹਨਾਂ ਨੇ ਜਿਵੇਂ ਸਾਨੂੰ ਪਿਛਲੇ 2-3 ਸਾਲ ਪਹਿਲੀਆਂ ਵੀਡੀਓ ਦੇ ਵਿੱਚ ਇੰਟਰਵਿਊ ਦੇ ਵਿੱਚ ਜਿਵੇਂ ਉਹਨਾਂ ਨੇ ਦੱਸਿਆ ਕਿ ਜਿਹੜਾ ਅਹਿਮਦ ਡੋਗਰ ਸੀ ਜਿਸ ਤਰ੍ਹਾਂ ਇਹਨੇ ਆਪਣੇ ਦੋਸਤ ਕਿਸ਼ਨੇ ਨਾਲ ਧੋਖਾ ਕੀਤਾ ਤੇ ਬਾਅਦ ਵਿੱਚ ਜਿਵੇਂ ਹੀ ਜਿਉਣੇ ਨੂੰ ਪਤਾ ਲੱਗਦਾ ਤੇ ਉਹ ਆਪਣੇ ਭਰਾ ਦਾ ਬਦਲਾ ਲੈਂਦਾ ਇੱਥੋਂ ਵਿਖਾਵਣ ਚਾਹਾਂਗੇ ਕਿ ਜਿਹੜਾ ਡੋਗਰ ਸੀ ਉਸ ਦੀ ਇੱਥੇ ਕਬਰ ਹੁੰਦੀ ਸੀ ਪਹਿਲਾਂ ਕਾਫੀ ਸਮਾਂ ਪਹਿਲਾਂ ਕੁਝ ਇੱਟਾਂ ਇੱਥੇ ਖੇਡੀਆਂ ਪੁੰਡੀਆਂ ਸਨ ਦੱਸ ਦਈਏ ਇਹ ਹਰਿਆਊ ਪੇਟ ਦੀਆਂ ਕਬਰਾਂ ਨੇ ਜਿੱਥੇ ਦੂਰ ਦੂਰ ਤੱਕ ਕਾਫੀ ਦੂਰ ਦੂਰ ਤੱਕ ਇੱਥੇ ਕਬਰਾਂ ਨੇਗੀਆਂ ਜਿੱਥੇ ਮੁਸਲਮ ਫਿਰਕੇ ਦੇ ਲੋਕਾਂ ਨੂੰ ਦਫਨਾਇਆ ਗਿਆ ਤੇ ਇਹ ਵਾਲੀ ਕਬਰ ਬਣਾਈ ਗਈ ਹੈ ਅਹਿਮਦ ਡੋਗਰ ਦੀ ਅਹਿਮਦ ਡੋਗਰ ਦੀ ਠੀਕ ਇਸੇ ਜਗ੍ਹਾ ਦੇ ਉੱਪਰ ਇਹ ਨੇੜੇ ਇਧਰ ਛੜਕ ਤੇ ਇਹ ਸੜਕ ਦੇ ਬਿਲਕੁਲ ਨੇੜੇ ਅਹਿਮਦ ਡੋਗਰ ਦੀ ਕਬਰ ਜਿੰਨੀਆਂ ਪੁਰਾਣੀਆਂ ਵੀਡੀਓ ਨੇ 5-4 ਸਾਲ ਪਹਿਲਾਂ ਦੀਆਂ ਉਹਨਾਂ ਦੇ ਵੀ ਤੁਸੀਂ ਵੇਖੋਗੇ ਕਿ ਠੀਕ ਇਸੇ ਜਗ੍ਹਾ ਦੇ ਉੱਪਰ ਪਹਿਲਾਂ ਕੁਝ ਇੱਟਾਂ ਖਿੰਡੀਆਂ ਪੁੰਡੀਆਂ ਸਨ ਕਬਰ ਦੀਆਂ ਤੇ ਹੁਣ ਅਮਰੀਕਾ ਤੋਂ ਇੱਕ ਸ਼ਖਸ ਨੇ ਕੁਝ ਖਰਚਾ ਭੇਜ ਕੇ ਤੇ ਇਥੋਂ ਇੱਕ ਮੁਸਲਮ ਬਰਾਦਰੀ ਨਾਲ ਸਬੰਧਤ ਇੱਕ ਮਿਸਤਰੀ ਤੋਂ ਇਸ ਦੇ ਹਲਦ ਵਾਲੇ ਚਾਰ ਦਿਵਾਰੀ ਕਰਵਾਈ ਹੈਗੇ ਜਿਵੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਤੇ ਜਿਹੜਾ ਅਹਿਮਦ ਡੋਗਰ ਹੈ ਇਸ ਨੂੰ ਮਾਰਨ ਦੀ ਵਜ੍ਹਾ ਸੀ ਕਿ ਉਸ ਦੇ ਭਰਾ ਨਾਲ ਧੋਖਾ ਕਰਨਾ ਯਾਰ ਮਾਰ ਕਰਨੀ ਉਸ ਦੇ ਚੱਲਦੇ ਪਰ ਉਂਝ ਜੇਕਰ ਵੇਖਿਆ ਜਾਵੇ ਜਿਸ ਤਰ੍ਹਾਂ ਸੁਣਨ ਦੇ ਵਿੱਚ ਆਉਂਦਾ ਹੈ ਕਿ ਇੱਕ ਕਾਫੀ ਬਲਸ਼ਾਲੀ ਬਹੁਤ ਹੀ ਦਲੇਰ ਤੇ ਬਹੁਤ ਹੀ ਤਾਕਤਵਰ ਬੰਦਾ ਸੀ ਆਪਣੇ ਏਰੀਆ ਦੇ ਵਿੱਚ ਪੂਰਾ ਨਾਮ ਸੀ ਕਹ ਲਈ ਤਾਂ ਪੂਰੀ ਤੂਤੀ ਬੋਲਦੀ ਸੀ ਅਹਿਮਦ ਡੋਗਰ ਦੇ ਨਾਮ ਦੀ ਪਰ ਜਿਸ ਤਰ੍ਹਾਂ ਇਸ ਨੇ ਧੋਖਾ ਕੀਤਾ ਆਪਣੇ ਭਰਾ ਨਾਲ ਪੱਗ ਵਟਾਈ ਹੋਈ ਸੀ ਜਿਸ ਦੇ ਨਾਲ ਕਿਸ਼ਨੇ ਨਾਲ ਤੇ ਉਸ ਨੂੰ ਪੁਲਿਸ ਨੂੰ ਫੜਾ ਦਿੱਤਾ ਤੇ ਉਸ ਦੇ ਵਿੱਚ ਬਾਅਦ ਦੇ ਵਿੱਚ ਕਿਸ਼ਨਾ ਕਾਲੇ ਪਾਣੀ ਚਲਾ ਗਿਆ ਤੇ ਕਿਸ਼ਨੇ ਨੇ ਕਾਲੇ ਪਾਣੀ ਜਾ ਕੇ ਫਿਰ ਜਦੋਂ ਚਿੱਠੀ ਭੇਜੀ ਆਪਣੇ ਭਰਾ ਨੂੰ ਜਿਉਣੇ ਨੂੰ ਕਿ ਜਿਉਣਾ ਵੀ ਪੂਰਾ ਤਾਕਤਵਰ ਨੌਜਵਾਨ ਸੀ ਚੋ ਉਸਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਤੇ ਉਹ ਦਸ ਕੇ ਪਹੁੰਚ ਜਾਂਦਾ ਜਿੱਥੇ ਡੋਗਰ ਇਸ ਨੂੰ ਮਿਲਦਾ ਤੇ ਇਹ ਦਸਕਾ ਇੱਥੋਂ ਥੋੜੀ ਦੂਰੀ ਤੇ ਹੈ ਤੇ ਇਹ ਹਰਿਆਊ ਪੇਂਡ ਦੀਆਂ ਕਬਰਾਂ ਨੇ ਜਿੱਥੇ ਡੋਗਰ ਨੂੰ ਦਫਨਾਇਆ ਗਿਆ ਸੀ ਤੇ ਇੱਕ ਹੋਰ ਇੱਥੇ ਇਥੇ ਵਿੱਚ ਹੀ ਇਸ ਜਗ੍ਹਾ ਦੇ ਉੱਪਰ ਸਾਹਮਣੇ ਡੇਰਾ ਉਹ ਸੈਕਸ਼ਨ ਨਾਲ ਆਪਾਂ ਗੱਲ ਕਰਾਂਗੇ ਬਾਬਾਈ ਤੁਹਾਡਾ ਨਾਮ ਕੀ ਹੈ ਪੂਰਾ ਤੇ ਇਹ ਜਗ੍ਹਾ ਕਿਹੜੀ ਜਿੱਥੇ ਆਪਾਂ ਖੜੇ ਹਾਂ ਮੇਰਾ ਨਾਮ ਜੀ ਸਾਈ ਪੁੱਲ ਸਾਹਿਬ ਜੀ ਜੀ ਹੇ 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 ਇਹ ਇਹ ਜਗਾ ਬਾਪਾ ਜੀਆਂ ਦੀ ਹੈ ਇਤਿਹਾਸਾ ਪੁਰਾਣੀ ਜਗਾ ਇਹ ਘਰ ਮਿਆਲੇ ਪੀ ਰਹੇ ਨਾ ਦੀ ਬੋਲੀ ਜਾਂਦੀ ਜਗਾ ਹੈ ਪੁਰਾਣੀ ਜੀ ਹਾਂ ਹਾਂ ਬਾਕੀ ਇਹ ਕਬਰਸਤਾਨਾ ਜੀ ਇਧਰ ਜੀ ਤੇ ਇੱਥੇ ਹੈ ਜਿੱਥੇ ਅਹਿਮਦ ਡੋਗਰ ਦੀ ਜਗਾ ਬਣੀ ਹੋਈ ਹੈ ਉਹ ਸਾਈਡ ਤੇ ਹੈ ਸਾਈਡ ਤੇ ਹੈ ਜੀ ਤੇ ਹੈ ਉਹ ਅਹਿਮਦ ਡੋਗਰ ਦੀ ਜਗਾ ਹੁਣ ਆਲੇ ਥਾਲੇ ਉਹਦੇ ਹਾਸ਼ੀਆ ਮਰਵਾ ਕੇ ਉਹ ਬਣਾਈ ਗਈ ਹੈ ਕਿਸੇ ਸੇਵਾਸਥਾਨੇ ਉਧਰੋਂ ਬਾਹਰੋਂ ਆ ਕੇ ਉਹ ਉਹਦੀ ਰਿਪੇਅਰ ਕਰਵਾਈ ਹੈ ਉਹ ਕਿੱਥੋਂ ਆਦੇ ਨੇ ਜਿਹਨਾਂ ਨੇ ਹੁਣ ਬਣਵਾਈਏ ਤਾਂ ਕੰਦ ਕਰਵਾਈ ਆ ਉਹ ਜਿਹੜੀ ਕੰਦ ਕਰਵਾਈ ਆ ਜੀ ਉਹ ਵੈਸੇ ਦਾ ਹਾਂ ਅਮਰੀਕਾ ਦੇ ਵਿੱਚ ਕੋਈ ਬੰਦਾ ਰੈਂਡਾ ਜੀ ਉਹ ਡੋਗਰ ਨੇ ਠੀਕ ਹੈ ਉਹਨਾਂ ਨੇ ਇਹ ਕੰਦ ਵਾਲੇ ਵਾਲੇ ਕਰਵਾਈ ਆ ਜੀ ਠੀਕ ਹੈ ਜਾਨੀ ਉਹ ਡੋਗਰ ਨੇ ਤੇ ਇਥੋਂ ਤੁਹਾਨੂੰ ਕਿਵੇਂ ਪਤਾ ਲੱਗਾ ਪਾਕਿਸਤਾਨ ਤੁਸੀਂ ਗਏ ਸੀ ਮੈਂ ਤਾਂ 1900 87 ਦੇ ਵਿੱਚ ਪਾਕਿਸਤਾਨ ਗਿਆ ਸੀ ਜੀ ਸਾਡੇ ਉੱਥੇ ਰਿਸ਼ਤੇਦਾਰ ਸੀ ਪੁਰਾਣੇ ਗਏ ਹੋਏ 1987 ਦੇ ਵਿੱਚ ਜੀ ਠੀਕ ਹੈ ਤੇ ਉੱਥੋਂ ਤੁਹਾਨੂੰ ਫਿਰ ਕਿਵੇਂ ਪਤਾ ਲੱਗਾ ਵੀ ਇੱਥੇ ਨੇੜੇ ਕੋਈ ਪਿੰਡ ਕਿਹੜਾ ਗੁਰਦੁਆਰਾ ਸਾਹਿਬ ਨੇੜੇ ਹੈ ਜਿੱਥੇ ਡੋਗਰਾਂ ਦੀ ਬਸਤੀ ਹੈ ਸਾਰੀ ਨੇ ਬਸ ਹੈ ਤਾਹਾਂ ਕੁਸਕਾ ਏਰੀਆ ਜਿਹੜੇ ਮੇਰਾ ਮਾਮਾ ਸੀ ਜੋ ਨਥੋ ਸੀ ਪੁੱਛਿਆ ਸੀਗਾ ਉਹ ਕਹਿੰਦੇ ਹੈ ਨਨਖਾਣਾ ਸਾਹਿਬ ਤੋਂ ਹਾਂ 15 ਕਿਲੋਮੀਟਰ ਦੀ ਇਹ ਦੂਰੀ ਤੇ ਇੱਕ ਡੋਗਰਾਂ ਦੀ ਵੀ बस्ती ਆ ਉੱਥੋਂ ਅਸੀਂ ਪਤਾ ਕਰਿਆ ਵੀ ਉੱਥੇ ਇਹ ਨਾਲੇ ਰਿਸ਼ਤੇਦਾਰ ਤਾਂ ਨਹੀਂ ਹੈਗੇ ਸੀ ਕਿ ਵਿੱਚ ਉਹ ਡੋਗਰਾਂ ਦੇ ਉੱਥੇ ਘਰ ਹੈਗੇ ਇਹ ਮੇਰਾ মামਾ ਨੇ ਮੈਨੂੰ ਦੱਸਿਆ ਹੈ ਜਿਹੜੇ ਉੱਥੇ ਪਾਕਿਸਤਾਨ ਦੇ ਵਿੱਚ ਹੀ ਰਹਿੰਦੇ ਨੇ ਜਿਹੜੇ ਜਾਨੀ ਨਨਕਾਣਾ ਸਾਹਿਬ ਉੱਥੇ ਡੋਗਰ ਪਰਿਵਾਰ ਰਹਿੰਦੇ ਨੇ ਉਹਨਾਂ ਦੇ ਅੱਗੇ ਪਰਿਵਾਰ ਜਿਹੜੇ ਅਮਰੀਕਾ 'ਚ ਹੈ ਉਹਨਾਂ ਬਾਰੇ ਨਹੀਂ ਜੀ ਮੈਨੂੰ ਪਤਾ ਠੀਕ ਹੈ ਤੇ ਇਹ ਜਿਹੜੀ ਫਿਰ ਹੁਣ ਅਹਿਮਦ ਡੋਗਰ ਦੀ ਕਿਉਂਕਿ ਸਾਰੀ ਕਬਰ ਜਿਹੜੀ ਪਹਿਲਾਂ ਪੁੱਟੀ ਹੋਈ ਸੀ ਢੇਰ ਲੱਗਿਆ ਸੀ ਇੱਟਾਂ ਦਾ ਹੁਣ ਇਹਦੇ ਆਲੇ-ਦਾਲ ਇਹ ਚਾਰ ਦੁਵਾਰੀ ਘਰਤੀ ਹੈ ਕੰਦ ਕਰਤੀ ਹੈ ਤੁਸੀਂ ਉਹ ਜਿਹੜੀ ਪਹਿਲਾਂ ਪੁੱਟੀ ਨਹੀਂ ਸੀ ਜੀ ਉਹ ਉਹ ਬਣੀ ਹੋਈ ਸੀ ਪਹਿਲਾਂ ਵੀ ਉੱਚੀ ਸੀ ਛੋਟੀਆਂ ਇੱਟਾਂ ਦੀ ਬਣੀ ਹੋਈ ਸੀ ਉਹ ਹੌਲੀ-ਹੌਲੀ ਖਸਾ ਹੋ ਗਈ ਉਹ ਜਣੀ ਉਥੇ ਲੋਕ ਆ ਦੁਨੀਆ ਦੇਖਣ ਆਉਂਦੀ ਸੀ ਹਰੇਕ ਬੰਤਾ ਦੇਖਦਾ ਵੀ ਐਵੇਂ ਡੋਕਰ ਦੀ ਕਵਰਾ ਮੈਨੂੰ ਵੀ ਆ ਕੇ ਕਹਿੰਦੇ ਹੈ ਬਾਬਾ ਉਰੇ ਆ ਜਾਂਦੇ ਸਾਡੇ ਅਸੀਂ ਰਾਹ ਦੇ ਵੀ ਉਧਰ ਆ ਪਈ ਉਹ ਫਿਰ ਅਸੀਂ ਉਹ ਦੇਖਦੇ ਵੀ ਉਹ ਟੈਂਟ ਹੀ ਪੈਸਿਓਂ ਬਣੀ ਹੋਈ ਸੀਗੀ ਹੁਣ ਉਹਦੇ ਆਲੇ-ਦੁਆਲੇ ਚਾਰ ਦੁਪਾਰੀ ਮਾਰ ਕੇ ਤੇ ਵਿੱਚ ਜਣੀ ਪਲਾਸਟਰ ਕਰਤਾ ਉਹ ਉਹਨਾਂ ਨੇ ਕਰਵਾਉਤਾ ਜਣੀ ਉਹਨਾਂ ਦੇ ਡੋਕਰ ਸੀ ਜਿਵੇਂ ਬਾਬਾ ਜੀ ਤੁਸੀਂ ਸਾਈ ਫਕੀਰ ਹੋ ਹਾਂ ਜੀ ਤੇ ਸਾਈ ਜੀ ਇੱਕ ਪੁੱਛਣਾ ਚਾਹਾਂਗੇ ਜਿਹੜੇ ਮੁਸਲਮ ਧਰਮ ਹੈ ਹਾਂਜੀ ਉਸ ਦੇ ਵਿੱਚ ਕਬਰਾਂ ਨੂੰ ਪੂਜਿਆ ਨਹੀਂ ਜਾਂਦਾ ਨਹੀਂ ਮੰਨਦੇ ਕਬਰਾਂ ਨੂੰ ਹਾਂਜੀ ਇਹ ਸਹੀ ਹੈ ਇਹ ਦੇਖੋ ਇਹ ਇਸਲਾਮ ਧਰਮ ਦੇ ਵਿੱਚ ਹਜ਼ੂਰੇ ਪਾਕ ਅਹਮਦ ਸੱਲੱਲਾ ਮਸੱਲਮਾ ਉਹਨਾਂ ਦਾ ਵੀ ਫਰਮਾਨ ਸੀ ਉਸ ਤੋਂ ਵੀ ਪਹਿਲਾਂ ਫਰਮਾਨ ਸੀ ਬਈ ਕੋਈ ਵੀ ਕੁਰਾਨ ਦੇ ਵਿੱਚ ਜਾਂ ਕੋਈ ਹਦੀਸ ਦੇ ਵਿੱਚ ਬਈ ਕਬਰਾਂ ਨੂੰ ਇਸਲਾਮ ਧਰਮ ਦੇ ਵਿੱਚ ਤਾਬਰ ਨੂੰ ਮੰਨਣ ਦੀ ਤਾਂ ਮਨਾਹੀ ਹੈ ਜੀ ਠੀਕ ਹੈ ਇਹ ਆ ਮੈਂ ਮੈਂ ਉਹਨਾਂ ਨੂੰ ਪੂਜਾ ਪੂਜ ਪੂਜਾ ਨਹੀਂ ਜਾਂਦਾ ਜੀ ਉੱਥੇ ਫਾਤੀਹਾ ਸੀ ਜ਼ਰੂਰ ਪੜਦੇ ਆ ਜੀ ਫਾਤੀਹਾ ਜਿਵੇਂ ਅਲਹਮਦੋ ਪੜਤਾ ਕੋਲੋ ਬੱਲਾ ਪੜਤਾ ਦਰੂਦ ਸੀ ਪੜਤਾ ਉਹਨਾਂ ਦੇ ਬਸ ਹੱਕ ਦੇ ਵਿੱਚ ਇਸ ਤਰ੍ਹਾਂ ਦੁਆ ਕੀਤੀ ਜਾਂਦੀ ਹੈ ਸਾਈਂ ਜੀ ਨਾ ਕਿ ਇਹ ਮੰਨਣ ਦਾ ਮੰਦਰ ਹੀ ਨਹੀਂ ਜਿਵੇਂ ਸਾਈਂ ਜੀ ਹੁਣ ਕੰਧ ਘਰਤੇ ਵਾਲਦਾਲੇ ਕਬਰ ਦੇ ਹਾਂਜੀ ਛੋਟੇ ਛੋਟੇ ਕੰਧ ਹੋ ਗਈ ਹੈ ਆਪਣੇ ਪੰਜਾਬ ਜੀ ਤੁਸੀਂ ਵੀ ਵੇਂਦੇ ਹੋ ਵੀ ਜਿੱਥੇ ਚਾਰ ਇੱਟਾਂ ਕੋ ਰਾਤ ਨੂੰ ਧਰ ਦੋਵੇ ਸਵੇਰ ਚੜਦੇ ਉਹ ਲੋਕ ਉੱਥੇ ਮੇਲੇ ਲਾਣ ਲੱਗ ਜਾਂਦੇ ਨੇ ਮੱਥੇ ਟੇਕਣ ਲੱਗ ਜਾਂਦੇ ਨੇ ਜੀ ਹਾਂ ਜੀ ਤਾਂ ਇੱਥੇ ਮੰਨ ਲਓ ਕੱਲ ਨੂੰ ਜਿਹੜਾ ਅਹਿਮਦ ਡੋਗਰ ਸੀ ਜੋ ਇਤਿਹਾਸ ਹੈ ਪਿੱਛੇ ਜੋ ਆਪਾਂ ਸੁਣ ਰਹੇ ਆ ਉਹਦੇ ਵਿੱਚ ਇਹੀ ਹੈ ਕਿ ਕਿਸ਼ਨੇ ਦੀ ਤੇ ਅਹਿਮਦ ਡੋਗਰ ਦੀ ਦੋਸਤੀ ਸੀ ਪੱਕੀ ਗੂੜੀ ਦੋਸਤੀ ਸੀ ਇਹਨਾਂ ਦੇ ਆਪਸ ਵਿੱਚ ਇਹ ਆਪਸ ਚ ਲੈਣ ਦੇਣ ਦੇ ਚੱਲਦੇ ਇਹਨਾਂ ਦੇ ਵਿੱਚ ਨਾਰਾਜ਼ਗੀ ਹੋਈ ਤੇ ਉਸ ਤੋਂ ਬਾਅਦ ਜਿਉਣੇ ਨੇ ਆਪਣੇ ਭਰਾ ਨੂੰ ਜਿਹੜਾ ਕਾਲੇ ਪਾਣੀ ਭੇਜਤਾ ਕਿਸ਼ਨੇ ਨੂੰ ਉਹਦਾ ਬਦਲਾ ਲਿਆ ਤੇ ਅਹਿਮਦ ਡੋਗਰ ਨੂੰ ਮਾਰ ਕੇ ਤੇ ਕੱਲ ਨੂੰ ਜਿਵੇਂ ਲੋਕ ਨੇ ਇੱਥੇ ਉਹ ਮੰਨ ਲਓ ਇਹਨੂੰ ਮੱਥੇ ਟੇਕਣਗੇ ਜਾਂ ਇਹੀ ਕਹਿਣਗੇ ਵੀ ਇਸ ਬੰਦੇ ਨੇ ਗਦਾਰੀ કરી ਸੀ ਜਿਹਦੇ ਵਿੱਚ ਇਹਨੂੰ ਸਜ਼ਾ ਮਿਲੀ ਤੇ ਅੱਜ ਇਹਦੀ ਇਹ ਕਬਰ ਬਣੀ ਹੋਈ ਹੈ ਨਹੀਂ ਮੱਥੇ ਢੱਕਣ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ ਜੀ ਜੀ ਇਹ ਅਸਲ ਹੈ ਜਿਹੜਾ ਇਤਿਹਾਸ ਆ ਜੀ ਉਹ ਅਸਲ ਹੈ ਇਤਿਹਾਸ ਵੀ ਕਹਿੰਦੇ ਸੀ ਵੀ ਜਿਹੜਾ ਇਹਦਾ ਸੱਚਾ ਇਤਿਹਾਸ ਆ ਉਹਦਾ ਬੋਰਡ ਇਹਨਾਂ ਵਗੈਰਾ ਵੀ ਲੱਗੂਗਾ ਵੀ ਆਹ ਅਸੀਂ ਜਿਹੜੇ ਹੁਣ ਗੀਤ ਸੁਣਨੇ ਆ ਉਹਦੇ ਵਿੱਚ ਦੇਖੋ ਜਾਂ ਕੁਛ ਵੀ ਆ ਜਿਵੇਂ ਵੀ ਲਿਖਿਆ ਵੀ ਵਿੱਚ ਬਹੁਤ ਆਸ ਨੇ ਵੀ ਜਿਹੜਾ ਇਹਦਾ ਅਸਲ ਹੋਗਾ ਇਤਿਹਾਸ ਉਹ ਲਿਖੇ ਬੋਰਡ ਲਗਾਇਆ ਜਾਊਗਾ ਜੀ ਮਤਲਬ ਇੱਕ ਜੇ ਕਹ ਲਈਏ ਤਾਂ ਕਿ ਪ੍ਰਾਣਾ ਇਤਿਹਾਸ ਕੋਈ ਖਰਾਬ ਨਾ ਹੋਵੇ ਤੁਹਾਡਾ ਕਹਿਣ ਤੋਂ ਭਾਵੇਂ ਵੀ ਕਿ ਝੂਠ ਦਵਾਨੀ ਦੇ ਦੇਖੋ ਮੈਂ ਤਾਂ ਹੈ ਜੀ ਜਿਹੜੀ ਸੱਚੀ ਅਸਲ ਬਾਜ ਹੈ ਬਈ ਅਸਲ ਹੀ ਲਿਖਿਆ ਜਾਵੇ ਜਿਹੜਾ ਬਿਲਕੁਲ ਸਹੀ ਇਤਿਹਾਸ ਆ ਉਹੀ ਦੁਨੀਆ ਦੇ ਅੱਗੇ ਲਿਆਂਦਾ ਜਾ ਰਿਹਾ ਜੀ ਸਹੀ ਜੀ ਜਿਵੇਂ ਪਤਾ ਲੱਗਿਆ ਤੁਸੀਂ ਜਵਾਨੀ ਵੇਲੇ ਗਾਉਂਦੇ ਵੀ ਰਹੇ ਹੋ ਕੋਈ ਕਿਸੇ ਗਾਇਕ ਨਾਲ ਵੀ ਤੁਹਾਡਾ ਬਾਹ ਹੈ ਹਾਂ ਹਾਂ ਬਿਲਕੁਲ ਹੈ ਗਾਉਂ ਸਰ ਹੈ ਜੀ ਜੱਗਾ ਖੇਲਾ ਮੇਰੇ ਪਿੰਡ ਤੋਂ ਨਥੋ ਢੀ ਪਿੰਡ ਜੱਗਾ ਖੇਲਾ ਉਹਦੇ ਬਹੁਤ ਗੀਤ ਨੇ ਉਹ ਸਾਡਾ ਇੱਕ ਤਰ੍ਹਾਂ ਦਾ ਵੱਡਾ ਭਰਾ ਹੀ ਵਾਂਗੂ ਇਕੱਠੇ ਅਸੀਂ ਉੱਥੇ ਸਾਡਾ ਘਰ ਸੀ ਉੱਥੇ ਅਸੀਂ ਇਕੱਠੇ ਰਹਿਆ ਜੀ ਬਾਕੀ ਹੀ ਇਹ ਉਹਨਾਂ ਦੇ ਗੀਤ ਵੀ ਮੈਂ ਖੁਦ ਗਾਉਂਦਾ ਰਿਹਾ ਜੀ ਗਿੱਲ ਨੱਥੂੜੀ ਹੁੰਦਾ ਨਹੀਂ ਜਿਹਨੂੰ ਚਮਕੀਲੇ ਨੂੰ ਗੀਤ ਦਿੱਤਾ ਸੀ ਹਾਂ ਹਾਂ ਜੀ ਹਾਂ ਜੀ ਹਾਂ ਜੀ ਜੱਗਾ ਖੇਲ ਜੀ ਸਾਡਾ ਭਰਾ ਰਹਾਦਾ ਉਹਨਾਂ ਦੀ ਬੀਬੀ ਅਸੀਂ ਉਹਨੂੰ ਭੂਆ ਕਹਿੰਦੇ ਹੁੰਦੇ ਸੀ ਤੇ ਉਹਨਾਂ ਦੇ ਪਾਪੇ ਨੂੰ ਅਸੀਂ ਫੁੱਫੜ ਕਹਿੰਦੇ ਸੀਗੇ ਉੱਥੇ ਅਸੀਂ ਰਹਿੰਦੇ ਸੀ ਇਕੱਠੇ ਰਹਿਆ ਹਾਂ ਉਹ ਖੇਤ ਦੇ ਵਿੱਚ ਹੈ ਬਲਕੇ ਉਹਨਾਂ ਦੇ ਖੇਤ ਦੇ ਵਿੱਚ ਮੈਂ ਨਾਲ ਅਸੀਂ ਕੰਮ ਵੀ ਕਰਾਉਂਦਾ ਰਿਹਾ ਮੈਂ ਨਾਲ ਇਕੱਠੇ ਰਹੇ ਹਾਂ ਜਦੋਂ ਸਾਡਾ ਪਿਆਰ ਸੀ ਇਕੱਠੀ ਸੀ ਠੀਕ ਹੈ ਅੱਛਾ ਜੀ ਆ ਬਾਕੀ ਜਿਹੜਾ ਅਖਬਾਰ ਅਲੀ ਜੋਧਾ ਐਂਡ ਪਾਰਟੀ ਰੇਡੀਓ ਸਟੇਸ਼ਨ ਦਾ ਬਹੁਤ ਪੁਰਾਣਾ ਉਹਨਾਂ ਨਾਲ ਮੈਂ ਰੇਡੀਓ ਸਟੇਸ਼ਨ ਤੇ ਵੀ ਜਾਂਦਾ ਰਿਹਾ ਹਾਂ ਜੀ ਅਖਬਾਰ ਅਲੀ ਜੋਧਾ ਵਾਲਿਆਂ ਨਾਲ ਤੇ ਉਹਨਾਂ ਨੇ ਇੱਕ ਹੋਰ ਰਿਕਾਰਡਿੰਗ ਕਰੀ ਸੀਗੀ ਅ ਨਸ਼ਤ ਥੜਾ ਸੱਤੇ ਥੜਾ ਇੰਦਰ ਲੋਕ ਕੰਪਨੀ ਦੇ ਵਿੱਚ ਉਹਦੇ ਵਿੱਚ ਵੀ ਮੈਂ ਹਾਂ ਉਹਨਾਂ ਦੇ ਪਿੱਛੇ ਦੀ ਬੋਲਿਆ ਹੋਵੇਗਾ ਠੀਕ ਹੈ ਅਖਬਾਰ ਅਲੀ ਦੇ ਲਾਣ ਅੱਛਾ ਨਸ਼ਤ ਇਹ ਮੇਰੇ ਮੇਰੇ ਉਸਤਾ ਜਨੇ ਵੀ ਉਹ ਆ ਕੁਲ 79 70 ਨੂੰ ਮਿਲੇ ਫਿਰ ਤੁਸੀਂ ਮੈਂ ਸੱਤਰ ਸੱਤੇ ਨੂੰ ਬਹੁਤ ਬਹੁਤ ਬੜੀਆ ਤਰੀਕੇ ਨਾਲ ਮੈਂ 70 ਸੱਤੇ ਨੂੰ ਐ ਕਹਿੰਦਾ ਸੀ ਜਦੋਂ ਮੈਂ ਖੈ ਸੱਤੇ ਮੇਰੇ ਹੱਥ ਬਣ ਕੇ ਬੀਤੀਆ ਤੂੰ ਇੰਨੀ ਸ਼ਰਾਬ ਨਾ ਪੀਆ ਕਰ ਤੇਰੀ ਇੰਨੀ ਵਧੀਆ ਆਵਾਜ਼ ਆ ਅਸੀਂ ਜੋਧਾ ਜੋਧਾ ਬੈਠੇ ਸੀ ਤੇ ਉੱਥੇ ਉਹਨੇ ਸੁਣਾਇਆ ਬਹੁਤ ਕੜਕਮੇ ਆਵਾਜ਼ ਦੇ ਵਿੱਚ ਮੈਂ ਇਹ ਵੀ ਕਿਹਾ ਮੈਂ ਤੋ ਦੇਖੇ ਤਾਰੂਣਾ ਪੀਕਰ ਉੱਥੇ ਜਿਵੇਂ ਰਿਕਾਰਡਿੰਗ ਇੰਦਰ ਲੋਕ ਕੰਪਨੀ ਦੇ ਵਿੱਚ ਨੀਚੇ ਬਣੀ ਹੋਈ ਸੀਗੀ ਮੈਂ ਵੀ ਸੀ 70 ਸੱਤਾ ਸੀ ਅੱਖ ਪਰਲੇ ਜੋਧਾ ਸੀ ਕੇਬਲ ਪਤਹੋੜ ਵਾਲਾ ਸੀ ਇਹ ਸੀ ਸਾਰੇ ਆ ਨੇ ਫਿਰ ਉਹ ਰਿਕਾਰਡਿੰਗ ਕਰੀ ਸੀ ਮੈਂ ਮੈਂ ਵੀ ਇੱਕ ਹੀਰ ਦੀ ਉਹਦੇ ਵਿੱਚ ਵਿੱਚ ਮੈਂ ਵੀ ਬੋਲਿਆ ਹੈ ਪਿੱਛੇ ਅਕਬਰ ਲਈ ਯੋਧਾ ਠੀਕ ਤੇ ਮਾਨਕ ਸਾਹਿਬ ਦਾ ਵੀ ਤੁਸੀਂ ਕੋਈ ਜ਼ਿਕਰ ਕਰ ਰਹੇ ਹੋ ਮਾਨਕ ਮੈਂ ਤਰੀਕੀ ਤਰੀਕੀ ਮੈਂ ਉਹਨਾਂ ਨੂੰ ਮੈਂ ਮੈਂ ਤਰੀ ਕਿਵੇਂ ਗਿਆ ਸੀ ਫਿਰ ਕਰਦੇ ਸੀ ਉਹਨਾਂ ਦੇ ਉਹ ਕਹਿੰਦੇ ਐ ਬਈ ਉਹ ਮੜਾ ਹਰ ਮੁੰਡਿਆਂ ਦਾ ਕਾਲ ਦਾ ਵੀ ਅਜ ਉੱਥੇ ਫੰਕਸ਼ਨ ਆ ਉੱਥੇ ਗੁਰਚੰਨ ਬੋਲੀ ਗਲਦੀਪ ਬਾਣਕ ਹੋਰ ਕਲਾਕਾਰ ਨੇ ਫਿਰ ਮੈਂ ਉੱਥੇ ਵਾ ਗਿਆ ਉੱਥੇ ਜਦੋਂ ਮੈਂ ਵਾ ਗਿਆ ਮੈਂ ਬਾਣਕ ਸਾਹਿਬ ਨੂੰ ਬੋਲਿਆ ਜਾ ਕੇ ਮੈਂ ਦੱਸਿਆ ਕਹਿੰਦੇ ਕਿੱਥੋਂ ਹੈ ਬੇੜਾ ਮੈਂ ਮੈਂ ਨਥੋੜੀ ਗੱਲ ਦੇ ਜੱਗੇ ਗੱਲ ਦੇ ਪਿੰਡੋਂ ਆ ਕਹਿੰਦੇ ਕਿਵੇਂ ਮੈਂ ਮੈਂ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਮੈਨੂੰ ਇੱਕ ਕਾਗਜ਼ ਤੇ ਆ ਲਿਖਿਆ ਆ ਜੀ ਦੇਖ ਲਓ ਪੜ੍ਹ ਲਓ ਕਹਿੰਦੇ ਫਿਰ ਸੁਣਾ ਕੋ ਫੂਨ ਫੇਰਾ ਮੈਂ ਉਹਨਾਂ ਨੂੰ ਆ ਸੁਨਾਇਆ ਸ਼ਾਹ ਦੋਦ ਹਾਂ ਤੇ ਉਹ ਬੜੇ ਖੁਸ਼ ਹੋਏ ਕਹਿੰਦੇ ਦੇਖੋ ਇਹ ਬੱਚਾ ਜਿਹੜਾ ਹੁੰਡਾ ਨਾਲੇ ਇਹ ਆ ਭਰਦੀ ਫਾਈ ਹੋਇਆ ਖਾਕੀ ਪੈਂਟ ਫਾਈ ਹੋਇਆ ਢੀਲਾ ਕੁੜਤਾ ਪਾਇਆ ਪਿੰਠ ਦੇ ਵਿੱਚ ਰਹਿਣ ਵਾਲਾ ਇੰਨਾ ਵਧੀਆ गा ਰਿਹਾ ਹਾਂ ਐਵੇਂ ਮੈਨੂੰ ਉਹਨਾਂ ਨੇ ਕਿਹਾ ਗੁਰਦੀਪ ਕੌਰ ਜੀ ਦਿਲ ਨੂੰ ਕਿਸ ਤਰ੍ਹਾਂ ਦਾ ਲੱਗਦਾ ਤੁਸੀਂ ਐਡੇ ਵੱਡੇ ਕਲਾਕਾਰ ਦਾ ਉਹ ਉਹਨਾਂ ਨੂੰ ਮਿਲੇ ਹੋ ਜਾਂ ਜਿਵੇਂ ਜੱਗਾ ਗਿੱਲ ਜਿਹੜੇ ਨੇ ਜੱਗਾ ਘੇਲਾ ਸੀ ਤਾਂ ਇਕੱਠੇ ਰਹਿ ਹਾਂ ਜੀ ਮੈਂ ਤੇ ਜੱਗਾ ਘੇਲਾ ਜੀ ਠੀਕ ਹੈ ਹੁਣ ਕੀ ਕਰਦੇ ਨੇ ਅੱਜ ਕੱਲੋ ਉਹ ਹੋ ਉਹ ਕੋਆਪਰੇਟਿਵ ਸੁਸਾਇਟੀ ਤੇ ਬਈ ਚੀਮੇ ਲੱਗੇ ਹੋਏ ਸੀ ਜੀ ਤੇ ਹੇ ਹੁਣ ਉਹ ਉਹਨਾਂ ਦੀ ਕੋਠੀ ਭਾਈ ਹੋਇਆ ਮਲੇਰ ਕੋਠਲੇ ਉਰੇ ਮੇਰੇ ਕੋਲ ਹੈ ਉਰੇ ਵੀ ਆਏ ਸੀ ਕਿ ਹੁਣ ਮੈਨੂੰ ਮਿਲੇ ਨਹੀਂ ਕਾफी ਸਿਰ ਹੋ ਗਿਆ